ਜੈਨ ਸਾਹਿਬ, ਪਿਛਲੇ ਐਪੀਸੋਡ ਦੇ ਵਿੱਚ ਆਪਾਂ ਬਹੁਤ ਜ਼ਿਆਦਾ ਗੱਲਬਾਤ ਕੀਤੀ ਸੀਗੀ ਸ਼ਹੀਦ ਆਜ਼ਮ ਭਗਤ ਸਿੰਘ ਦੇ ਬਾਰੇ, ਉਹਨਾਂ ਦੇ ਬਾਰੇ ਮਿਲਦੇ ਦਸਤਾਵੇਜ਼ਾਂ ਬਾਰੇ। ਇਸ ਵਾਰ ਜਿਹੜੀ ਗੱਲਬਾਤ ਮੈਂ ਕਰਨੀ ਚਾਹੁੰਦਾ ਕਿ ਭਗਤ ਸਿੰਘ ਜੀ ਉੱਪਰ ਬਹੁਤ ਸਾਰੀਆਂ ਫਿਲਮਾਂ ਬਣੀਆਂ, ਨਾਟਕ ਲਿਖੇ ਗਏ, ਕਹਾਣੀਆਂ ਲਿਖੀਆਂ ਗਈਆਂ, ਕਵਿਤਾਵਾਂ ਲਿਖੀਆਂ ਗਈਆਂ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੀ ਇੱਕ ਨਾਟਕ ਲਿਖਿਆ। ਜਿਹੜਾ ਤੁਸੀਂ ਨਾਟਕ ਲਿਖਿਆ, ਉਸ ਨਾਟਕ ਨੂੰ ਮੈਂ ਖਰੜਾ ਰੂਪ ਦੇ ਵਿੱਚ ਪੜ੍ਹਿਆ, ਤਾਂ ਖਰੜਾ ਰੂਪ ਦੇ ਵਿੱਚ ਪੜ੍ਹਦਿਆਂ ਮੇਰੇ ਦਿਮਾਗ ਦੇ ਵਿੱਚ ਇੱਕ ਗੱਲ ਆਈ ਕਿ ਆਖਰ ਤੁਸੀਂ ਲੇਖਕ ਹੋ, ਇਤਿਹਾਸਕਾਰ ਹੋ, ਵਿਗਿਆਨ ਲੇਖਕ ਹੋ, ਇਹ ਨਾਟਕ ਵੱਲ ਪਰਤਣ ਦਾ ਕੀ ਸਬੱਬ ਬਣਿਆ?
ਨਾਟਕ ਵੱਲ ਪਰਤਣਾ ਕੋਈ ਮੇਰਾ ਇਹਦੇ 'ਚ ਕੋਈ ਆਪਣਾ ਪਰਪਸ ਨਹੀਂ ਸੀ। ਦਰਅਸਲ ਜਦੋਂ ਮੈਂ ਡਾਕੂਮੈਂਟ, ਜਦੋਂ ਤੁਸੀਂ ਪਹਿਲਾਂ ਕਿਹਾ ਵੀ ਡਾਕੂਮੈਂਟਸ ਵਾਲੀ ਗੱਲ ਹੈ, ਮੈਂ ਕੰਮ ਤਾਂ ਡਾਕੂਮੈਂਟਸ ਹੀ ਕਰ ਰਿਹਾ ਅਤੇ ਹੁਣ ਵੀ ਮੇਰਾ ਕੰਮ ਡਾਕੂਮੈਂਟਸ 'ਤੇ ਚੱਲ ਰਿਹਾ। ਇੱਕ ਡਾਕੂਮੈਂਟ ਉਹਨਾਂ ਦੇ ਵਿੱਚ ਜਿਹੜੀ ਭਗਤ ਸਿੰਘ ਦੀਆਂ ਸੰਪਾਦਿਤ ਜਿਹੜੀਆਂ ਕਲੈਕਸ਼ਨ ਹੈਗੀਆਂ ਡਾਕੂਮੈਂਟਸ ਦੀਆਂ, ਉਹਨਾਂ ਵਿੱਚ ਇੱਕ ਡਾਕੂਮੈਂਟ ਆਉਂਦਾ ਹੈ ਜਿਹੜਾ ਭਗਤ ਸਿੰਘ ਦੀ ਲਾਹੌਰ ਹਾਈ ਕੋਰਟ ਦੇ ਵਿੱਚ ਅਪੀਲ ਦੇ ਵਿੱਚ ਦਿੱਤੀ ਸਟੇਟਮੈਂਟ ਹੈ। ਇਹ ਜਿਹੜੀ ਅਸੈਂਬਲੀ ਬੰਬ ਕੇਸ ਦੀ ਜੱਜਮੈਂਟ ਸੀ ਦਿੱਲੀ ਸੈਸ਼ਨ ਕੋਰਟ ਦੀ, ਉਹਦੇ ਵਿਰੁੱਧ ਲਾਹੌਰ ਹਾਈ ਕੋਰਟ ਦੇ ਵਿੱਚ ਅਪੀਲ ਪਾਈ ਗਈ ਸੀ, ਜਿਹੜੀ ਜਨਵਰੀ 1930 ਦੇ ਵਿੱਚ ਲੱਗੀ ਸੀ। ਅਤੇ ਉਸ ਅਪੀਲ ਦੇ ਵਿੱਚ ਉਹ ਸਟੇਟਮੈਂਟ ਜਿਹੜੀ ਹੈਗੀ ਹੈ ਉਹ ਪੜ੍ਹੀ ਗਈ। ਮੈਂ ਉਹ ਸਟੇਟਮੈਂਟ ਦੀ ਔਥੈਂਟਿਸਿਟੀ ਦੇਖ ਰਿਹਾ ਸੀ ਵੀ ਉਹ ਸਟੇਟਮੈਂਟ ਪਹਿਲਾਂ ਕਿੱਥੇ ਆਈ ਹੈ ਅਤੇ ਪਹਿਲਾਂ ਕਿੱਥੇ ਛਪੀ ਹੈ। ਉਹ ਸਟੇਟਮੈਂਟ ਨੂੰ ਜਦੋਂ ਖੋਜਦਾ, ਸਿਵਾਏ ਇਸ ਤੋਂ ਵੀ ਸਭ ਤੋਂ ਪਹਿਲਾਂ ਉਹਨੂੰ ਵਰਿੰਦਰ ਨੇ ਆਪਣੇ ਵੋਲਿਊਮ 'ਚ ਛਾਪਿਆ ਸੀ ਅਤੇ ਉਸ ਤੋਂ ਬਾਅਦ ਜਗਮੋਹਨ ਹੋਰਾਂ ਨੇ ਛਾਪਿਆ, ਅਤੇ ਹੋਰ ਇਹਦਾ ਕੋਈ ਉਸ ਤੋਂ ਪਿੱਛੇ ਜਾ ਕੇ ਉਸ ਦਾ ਕੋਈ ਮੈਨੂੰ ਖੁਰਾ ਖੋਜ ਨਾ ਲੱਭ ਸਕਿਆ। ਮੈਂ ਬਹੁਤ ਸਾਰੀ ਇਨਕੁਆਇਰੀ ਇਹਦੇ ਉੱਪਰ ਕਰਨ ਦੀ ਕੋਸ਼ਿਸ਼ ਕਰੀ ਅਤੇ ਪਰ ਮੈਨੂੰ ਕੋਈ ਵੀ ਇਹਦਾ ਸਿੱਲਾ ਜਿਹੜਾ ਨਹੀਂ ਲੱਭਿਆ। ਉਸ ਤੋਂ ਵੱਡਾ ਕਿ ਹਾਈ ਕੋਰਟ ਦੇ ਵਿੱਚ ਅਪੀਲ ਦੇ ਦੌਰਾਨ ਕੋਈ ਰਿਟਨ ਸਟੇਟਮੈਂਟ ਫਾਈਲ ਕਰਨ ਦਾ ਕੋਈ ਸਿਸਟਮ ਵੀ ਨਹੀਂ ਬਣਦਾ ਸੀ ਵੀ ਉਹ 'ਚ ਪ੍ਰੋਸੀਜਰਲ ਵੀ ਆਪਾਂ ਲਈਏ, ਕਿਉਂਕਿ ਇਹ ਜਿਹੜੀ ਅਪੀਲ ਸੀ ਇਹ ਭਗਤ ਸਿੰਘ ਨੇ ਆਪਣੀ ਵੱਲੋਂ ਉਹਨੇ ਖੁਦ ਆਰਗੂ ਕਰੀ ਸੀ, ਖੁਦ ਕੰਟੈਸਟ ਕਰੀ ਸੀ। ਇਸ ਤਰ੍ਹਾਂ ਰਿਟਨ ਸਟੇਟਮੈਂਟ ਦਾ ਉਹਦੇ ਵਿੱਚ ਵੀ ਕੋਈ ਸਕੋਪ ਨਹੀਂ ਸੀ। ਮੈਂ ਫਿਰ ਜਿਹੜੇ ਉਸ ਪੀਰੀਅਡ ਦੇ ਨਿਊਜ਼ਪੇਪਰ ਸੀ, ਕੰਟੈਂਪਰੇਰੀ। ਮੈਂ Times of India, Hindustan Time, Tribune ਤੇ ਪੀਪਲ, ਮੈਂ ਸਾਰੇ ਅਖਬਾਰਾਂ ਦੇ ਵਿੱਚ ਜਿੰਨੀ ਰਿਪੋਰਟੇਜ ਸੀ ਉਹਨਾਂ ਦਿਨਾਂ ਦੀ, 4-5 ਦਿਨਾਂ ਦੀ, ਮੈਂ ਸਾਰੀ ਰਿਪੋਰਟੇਜ ਇਕੱਠੀ ਕਰੀ। ਉਹ ਰਿਪੋਰਟੇਜ ਦੇ ਵਿੱਚ ਵੀ ਉਹ ਸਟੇਟਮੈਂਟ ਦਾ ਕੋਈ ਜ਼ਿਕਰ ਨਹੀਂ ਸੀ। ਤਾਂ ਇਸ ਤੋਂ ਇੱਕ ਅੰਦਾਜ਼ਾ ਤਾਂ ਹੋ ਰਿਹਾ ਸੀ ਵੀ ਇਹ ਸਟੇਟਮੈਂਟ ਜਿਹੜੀ ਹੈਗੀ ਹੈ, ਇਹ ਕੋਰਟ 'ਚ ਫਾਈਲ ਨਹੀਂ ਹੋਈ ਗਈ। ਇਹ ਸਟੇਟਮੈਂਟ ਦਾ ਕੋਈ ਹੋਰ ਮਹੱਤਵ ਹੋਏਗਾ ਕਿ ਭਗਤ ਸਿੰਘ ਉਹਨਾਂ ਕੋਲੋਂ ਆਈ ਹੋਏਗੀ ਤਾਂ ਇਹਦਾ ਕੰਟੈਕਸਟ ਕੋਈ ਹੋਰ ਹੋਏਗਾ। ਇਹਦਾ ਕੰਟੈਕਸਟ ਇਹ ਨਹੀਂ ਹੋਏਗਾ ਵੀ ਭਗਤ ਸਿੰਘ ਉਹ ਵੀ ਇਹ ਹਾਈ ਕੋਰਟ 'ਚ ਫਾਈਲ ਹੋਈ ਹੈ, ਇਹ ਉਹਨਾਂ ਵੱਲੋਂ ਜਾਂ ਤਾਂ ਪ੍ਰੈਸ ਨੂੰ ਜਾਰੀ ਕਰੀ ਗਈ ਹੋਊਗੀ ਸਿੱਧੀ ਜਾਂ ਕਿਸੇ ਹੋਰ ਕੰਟੈਕਸਟ ਕਿਤੇ ਹੋਰ ਦਿੱਤੀ ਹੈ। ਤੇ ਮੈਂ ਉਹ ਜੋ ਮਟੀਰੀਅਲ ਜਿਹੜਾ ਸੀ ਇਹਦੇ ਵਾਸਤੇ ਕਾਫੀ ਇਕੱਠਾ ਹੋ ਗਿਆ, ਉਹਨੂੰ ਜਦੋਂ ਪੜ੍ਹਦਾ ਰਿਹਾ ਤਾਂ ਬਹੁਤ ਇੰਟਰਸਟਿੰਗ ਸੀ। ਉਹਦੇ ਵਿੱਚ ਇੱਕ ਥਾਂ ਦੇ ਉੱਤੇ ਆਉਂਦਾ ਹੈ, ਜਦੋਂ ਮੈਂ ਪੜ੍ਹ ਰਿਹਾ ਸੀ ਵੀ ਲਾਹੌਰ ਹਾਈ ਕੋਰਟ ਦੇ ਸਿਟਿੰਗ ਜੱਜਿਸ ਦੀਆਂ 6 ਜੱਜਾਂ ਦੀਆਂ ਜਿਹੜੀਆਂ ਵਾਈਫਸ ਹੈ, ਉਹਨਾਂ ਦੀਆਂ ਪਤਨੀਆਂ ਸੀ ਜਿਹੜੀਆਂ, ਉਹ ਇੱਕ ਦਿਨ ਜਿਹੜੀ ਅਪੀਲ ਦੀਆਂ ਪ੍ਰੋਸੀਡਿੰਗ ਅਟੈਂਡ ਕਰਨ ਹਾਈ ਕੋਰਟ 'ਚ ਆ ਕੇ ਬੈਠਦੇ ਆ। ਉਹ ਇੱਕ ਅਨਪ੍ਰੈਸੀਡੈਂਟਡ ਜਿਹੀ ਘਟਨਾ ਵੀ ਮੈਂ ਕਦੇ ਕਿਸੇ ਵੀ ਹਿੰਦੁਸਤਾਨ ਦੀ ਕੋਰਟ ਦੇ ਵਿੱਚ ਕਦੇ ਵੀ ਇਸ ਤਰ੍ਹਾਂ ਦਾ ਨਹੀਂ ਸੁਣਿਆ ਵੀ ਸਿਟਿੰਗ ਜੱਜਿਸ ਦੀਆਂ ਵਾਈਫਸ ਜਿਹੜੇ ਹੈਗੇ ਕਿਸੇ ਕੋਰਟ ਦੀਆਂ ਪ੍ਰੋਸੀਡਿੰਗ ਨੂੰ ਅਟੈਂਡ ਕਰਨ ਦੇ ਲਈ ਇੰਨੀ ਗਿਣਤੀ ਦੇ ਵਿੱਚ ਆਈਆਂ ਹੋਣ। ਉਸ ਤੋਂ ਲੱਗਿਆ ਵੀ ਉਸ ਟਾਈਮ ਦੇ ਉੱਤੇ ਕੇਸ ਦੀ ਕਿੰਨੀ ਕੁ ਪਪੂਲੈਰਿਟੀ ਹੋਊਗੀ, ਕਿੰਨਾ ਅੱਗੇ ਆਮ ਲੋਕਾਂ ਦੀ ਦਿਲਚਸਪੀ ਕਿੰਨੀ ਹੋਊਗੀ।
ਆਮ ਲੋਕਾਂ ਦੀ ਦਿਲਚਸਪੀ,
ਤੇ ਜੋ ਰਿਪੋਰਟ ਦੇ ਮੁਤਾਬਕ ਵੀ ਬਾਹਰ ਵੀ ਲੋਕਾਂ ਦੀ ਬਹੁਤ ਭੀੜ ਰਹਿੰਦੀ ਸੀ ਤੇ ਆ ਰਿਹਾ। ਤੇ ਖਾਸ ਤੌਰ ਤੇ ਇਹ ਹੈਗਾ ਵੀ ਉਹਨਾਂ ਲੇਡੀਜ਼ ਦਾ ਭਗਤ ਸਿੰਘ ਦੇ ਵਿੱਚ ਕੀ ਇੰਟਰਸਟ ਸੀ ਵੀ ਉਹ ਸਾਰੀਆਂ ਇਕੱਠੀਆਂ ਹੋ ਕੇ, ਤੇ ਉਹਨਾਂ ਵਿੱਚੋਂ ਦੋ ਜਿਹੜੀਆਂ ਲੇਡੀਜ਼ ਸੀ ਉਹਨਾਂ ਦੇ ਹਸਬੈਂਡ ਹੀ ਉਸ ਕੋਰਟ ਨੂੰ ਪ੍ਰੀਜ਼ਾਈਡ ਕਰ ਰਹੇ ਸੀ। ਮੈਂ ਜਸਟਿਸ Justice Addison, ਮੈਂ ਕਿ ਉਹ ਦੋ, ਮੈਂ ਦੋ ਜੱਜਿਸ ਜਿਹੜੇ ਹੈਗੇ ਆ ਉਹਨਾਂ ਦੇ, ਉਹ ਦੋ ਜੱਜੀ ਕੋਰਟ ਨੂੰ ਪ੍ਰੀਜ਼ਾਈਡ ਕਰ ਰਹੇ ਸੀ।
Very interesting.
ਮੈਨੂੰ ਲੱਗਿਆ ਵੀ ਇਹਦੇ ਕੁਛ, ਮੈਂ ਕਿਹਾ there is some dramatic element in it. ਤਾਂ ਉਸ ਤੋਂ ਮੈਂ ਲੱਗਿਆ ਵੀ ਇਹ ਬਹੁਤ ਸਾਰੀ ਡਿਟੇਲ ਹੈਗੀਆਂ ਇਹਦੀਆਂ ਵੀ ਜਿਹੜੇ ਜੇ ਅਸੀਂ ਸਿਰਫ ਡਾਕੂਮੈਂਟ ਇਕੱਠਾ ਕਰਦੇ ਹਾਂ ਵੀ ਆਪਾਂ ਉਹਦੀ ਜਿਹੜੀ ਪ੍ਰੋਸੀਡਿੰਗ ਹੈ ਉਹਨਾਂ ਨੂੰ ਇਕੱਠਾ ਕਰ ਲਈਏ ਔਰ ਕਰ ਲਈਏ, ਜਿਹੜਾ ਕਲਰ ਹੈਗਾ ਇਹਦੇ ਵਿੱਚ ਉਹ ਸਾਰਾ ਮਿਸ ਕਰ ਜਾਂਗੇ। ਤਾਂ ਉਹਨੂੰ ਲੱਗਿਆ ਵੀ ਇਹਨੂੰ ਸਾਰਿਆਂ ਨੂੰ ਮੈਂ ਇਕੱਠਾ ਕਰਕੇ ਇੱਕ ਪਲੇ ਜਿਹਾ ਬਣਾਉਣ ਦੀ ਕੋਸ਼ਿਸ਼ ਕਰਾਂ ਤਾਂ ਇਹ ਸਾਰਾ ਇਹਦੇ ਵਿੱਚ ਆ ਸਕਦਾ ਹੈ।
ਕਿਉਂਕਿ ਮੈਨੂੰ ਇਹ ਲੱਗਿਆ ਕਿ ਵੀ ਜਿਹੜੇ ਨਾਟਕ ਲਿਖਦਾ ਹੈ ਨਾ, ਆਮ ਕਰਕੇ ਨਾਟਕ ਹੈ ਜਿਹੜਾ ਉਹ ਜ਼ਿਆਦਾਤਰ ਇਮੋਸ਼ਨ 'ਤੇ ਬੇਸਡ ਹੁੰਦਾ। ਇਹ ਜਿਹੜਾ ਨਾਟਕ ਆ ਜ਼ਿਆਦਾ ਦਲੀਲ 'ਤੇ, ਤਰਕ 'ਤੇ ਜਾਂ ਇਤਿਹਾਸਕ ਤੱਥਾਂ 'ਤੇ ਹੈ। ਵੈਸੇ ਜਦੋਂ ਵੀ ਇਤਿਹਾਸਕ ਨਾਟਕ ਲਿਖਦੇ ਹਾਂ ਕਿ ਇੱਕ ਸਮੱਸਿਆ ਤਾਂ ਹੁੰਦੀ ਆ ਕਿ ਬੰਦਾ ਤੱਥਾਂ ਤੋਂ ਬਹੁਤਾ ਪਾਸੇ ਨਹੀਂ ਜਾ ਸਕਦਾ ਗਾ।
ਇਤਿਹਾਸਕ ਤੱਥ ਆ ਜਿਹੜੇ ਉਹ ਤੁਹਾਨੂੰ ਘੇਰ ਲੈਂਦੇ ਆ ਕਿ ਇੱਦਾਂ ਹੀ ਸਾਨੂੰ ਲਿਖ। ਦੂਜੀ ਜਿਹੜੀ ਸਮੱਸਿਆ ਮੈਨੂੰ ਲੱਗੀ ਕਿ ਜਦੋਂ ਨਾਟਕ ਲਿਖਿਆ ਜਾਂਦਾ ਹੈ ਜਾਂ ਨਾਟਕ ਬਣਦਾ ਹੈ, ਤਾਂ ਨਾਟਕ ਦੇ ਵਿੱਚ ਬਾਹਰ ਤਾਂ ਤੁਸੀਂ ਬਹੁਤ ਕੁਝ ਕਲਪਨਾ ਨਾਲ ਕਰ ਸਕਦੇ ਆ, ਕੋਰਟ 'ਚ ਬਹੁਤ ਸੀਮਿਤ ਥਾਂ ਹੀ ਹੁੰਦੀ ਹੈ ਕਿ ਜਿੱਥੇ ਤੁਸੀਂ ਕਲਪਨਾ ਨਹੀਂ ਬਹੁਤੀ ਪਾ ਸਕਦੇ ਗੇ, ਕਿਉਂਕਿ ਨਹੀਂ ਤਾਂ ਇਤਿਹਾਸਕ ਤੌਰ 'ਤੇ ਤਾਂ ਪ੍ਰੋਸੀਡਿੰਗਸ ਪਈਆਂ ਹੀ ਆ। ਇਸ ਪ੍ਰਸੰਗ ਦੇ ਵਿੱਚ ਮੈਨੂੰ ਇਹ ਵੀ ਲੱਗਿਆ ਕਿ ਇਸ ਕਿਸਮ ਦੇ ਬੌਧਿਕ ਕਿਸਮ ਦੇ ਜਿਹੜੇ ਨਾਟਕ ਨੇ ਉਹ ਬਰਨਾਰਡ ਸ਼ਾਹ ਨੇ ਕੁਛ ਲਿਖੇ, ਪਰ ਪੰਜਾਬੀ ਦੇ ਵਿੱਚ ਬਹੁਤੇ ਇਸ ਕਿਸਮ ਦੇ ਬੌਧਿਕ ਨਾਟਕ, ਜਾਂ ਜਦੋਂ ਅਸੀਂ ਸ਼ਬਦ ਕੋਰਟ ਡਰਾਮਾ ਵਰਤਦੇ ਨੇ ਉਦੋਂ ਥੋੜ੍ਹਾ ਜਿਹਾ ਹੋ ਜਾਂਦਾ ਕਿ ਕੋਰਟ ਦੇ ਵਿੱਚ ਉਹ ਗੱਲਾਂ ਪਾ ਦਿੱਤੀਆਂ ਜਾਂਦੀਆਂ ਜਿਹੜੀਆਂ ਆਮ ਹਾਲਤਾਂ 'ਚ ਕੋਰਟ 'ਚ ਨਹੀਂ ਵਾਪਰਦੀਆਂ, ਕਿ ਜਿਵੇਂ ਹਿੰਦੀ ਫਿਲਮਾਂ ਦੇ ਵਿੱਚ ਜਿਹੜੇ ਕੋਰਟ ਸੀਨ ਹੁੰਦੇ ਆ। ਪਰ ਤੁਹਾਡਾ ਇਹ ਨਾਟਕ ਦੋਵੇਂ ਕੰਮ ਕਰਦਾ ਹੈ ਕਿ ਇਤਿਹਾਸਕ ਤੌਰ 'ਤੇ ਸਹੀ ਰਹਿਣ ਦੀ ਕੋਸ਼ਿਸ਼ ਵੀ ਕਰਦਾ ਅਤੇ ਕੋਰਟ ਦੇ ਵਿੱਚ ਜਿੰਨਾ ਕੁ ਜਜ਼ਬਾਤ ਦਿਖਾਇਆ ਜਾ ਸਕਦਾ ਹੈ ਜਾਂ ਜਿੰਨਾ ਕੁ ਆਲੇ ਦੁਆਲੇ ਉਹਦੇ ਜਜ਼ਬਾਤ ਬੁਣਿਆ ਜਾ ਸਕਦਾ, ਉਸ ਲਿਮੀਟੇਸ਼ਨ 'ਚ ਰਹਿੰਦਿਆਂ ਬੁਣਦੇ ਵੀ। ਤੁਹਾਨੂੰ ਵੀ ਕਿਤੇ ਇਹ ਤਣਾਅ ਲੱਗਿਆ ਲਿਖਦਿਆਂ ਕਿ ਤੱਥਾਂ ਦਾ ਅਤੇ ਜਜ਼ਬਾਤਾਂ ਦਾ?
ਨਹੀਂ, ਮੈਂ ਇੱਕ ਤਾਂ ਇਹ ਹੈਗਾ ਸੀ ਵੀ ਇਹ ਪ੍ਰੋਸੀਡਿੰਗ ਜਿਹੜੀ ਹਾਈ ਕੋਰਟ 'ਚ ਹੋ ਰਹੀ ਹੈ, ਲੋਅਰ ਕੋਰਟ ਦੇ ਵਿੱਚ ਤੁਸੀਂ ਕੋਈ ਥੋੜ੍ਹੀ ਬਹੁਤ ਲਿਬਰਟੀ ਲੈ ਸਕਦੇ ਸੀ।
ਹੂੰ
ਹਾਈ ਕੋਰਟ ਦੇ ਪ੍ਰੋਸੀਡਿੰਗ ਇੱਕ ਬਹੁਤ ਡਿਗਨੀਫਾਈਡ ਜੇ ਵੇ 'ਚ ਹੁੰਦੀ ਹੈ ਅਤੇ ਉੱਥੇ ਇੱਕ ਬਹੁਤ ਜ਼ਿਆਦਾ ਡਰਾਮੇਟਾਈਜ਼ ਕਰਨ ਦੀ ਕੋਈ ਗੁੰਜਾਇਸ਼ ਵੀ ਨਹੀਂ ਸੀ।
ਹੂੰ
ਦੂਸਰੇ ਦੇ ਇੱਕ ਹੋਰ ਬਹੁਤ ਵੱਡਾ ਹੋ ਰਿਹਾ ਸੀ ਵੀ ਜਿਹੜੀ ਆਰਗੂ ਹੋ ਰਿਹਾ ਸੀ ਉਹ ਭਗਤ ਸਿੰਘ ਜਾਂ ਆਸਫ ਅਲੀ ਅਤੇ ਸਰਕਾਰੀ ਵਕੀਲ ਦੇ ਇਨ ਬਿਟਵੀਨ ਨਹੀਂ ਹੋ ਰਿਹਾ ਸੀ। ਸਾਰੀ ਆਰਗੂਮੈਂਟ ਦੂਜੀ ਸਾਈਡ ਤੋਂ ਜੱਜ ਆਪ ਕੰਡਕਟ ਕਰ ਰਿਹਾ ਸੀ।
ਹੂੰ
ਜੇ ਇੱਧਰੋਂ ਮਗਰ ਆਸਫ ਅਲੀ ਬੋਲ ਰਿਹਾ ਜਾਂ ਭਗਤ ਸਿੰਘ ਹੋਰੀ ਬੋਲ ਰਹੇ ਹੈ, ਤਾਂ ਉਹਨੂੰ ਕਾਊਂਟਰ ਜਿਹੜਾ ਕਰ ਰਿਹਾ ਜੱਜ ਸਾਹਿਬ ਆਪ ਕਰ ਰਹੇ ਹੈ,
ਤਾਂ ਉਹਦਾ ਜਵਾਬ ਜਿਹੜਾ ਕਿ ਆਮ ਨਾਰਮਲ ਹਾਲਤਾਂ ਦੇ ਵਿੱਚ ਇਹ ਕੰਮ ਸਰਕਾਰੀ ਵਕੀਲ ਦਾ ਜਾਂ ਪੁਲਿਸ ਗਵਾਹ ਦਾ ਕੰਮ ਆ ਕਿ ਉਹ ਗੱਲ ਆਪਦੀ ਰੱਖੇ।
ਸਰਕਾਰੀ ਵਕੀਲ। ਹਾਂ, ਇੱਥੇ ਤਾਂ ਇਹ ਸੀ ਵੀ ਹਾਈ ਕੋਰਟ ਦੇ ਵਿੱਚ ਨਾਰਮਲੀ ਜੱਜ ਸਾਹਿਬ ਕਰਦੇ ਆ, ਸਵਾਲ ਕਰਦੇ ਆ, ਪਰ ਫਿਰ ਵੀ ਮੈਂ ਕਿਹਾ ਸਰਕਾਰੀ ਵਕੀਲ ਕੋਲ ਇੱਕ ਟਾਈਮ ਹੁੰਦਾ ਵੀ ਜਦੋਂ ਉਹ ਆ ਕੇ ਆਰਗੂ ਕਰਦਾ, ਤੇ ਇਹਦੇ ਵਿੱਚ ਹੈ ਹੀ ਨਹੀਂ। ਮੈਂ ਸਾਰੀ ਜਿੰਨਾ ਕਾਊਂਟਰ ਕੁਐਸਚਨ ਹੈਗਾ।
ਨਹੀਂ, ਫਿਰ ਇੱਥੋਂ ਤੁਹਾਨੂੰ ਇਹ ਨਹੀਂ ਲੱਗਿਆ ਕਿ ਸਰਕਾਰ ਆ ਜਿਹੜੀ ਜੁਡੀਸ਼ਰੀ ਆ ਉਹ ਨਿਰਪੱਖ ਹੋਣ ਦੀ ਬਜਾਏ ਸਰਕਾਰੀ ਧਿਰ ਤਾਂ ਨਹੀਂ ਬਣੀ ਦਿਖਾਈ ਦਿੰਦੀ?
ਨਹੀਂ, ਅਜੇ ਮੈਂ ਕਿ ਜਦੋਂ ਜਿਸ ਤਰ੍ਹਾਂ ਉਹ ਆਰਗੂ ਹੋ ਰਿਹਾ ਉਹਦੇ ਨਾਲ ਪਹਿਲੇ ਹੱਥ ਤਾਂ ਇੱਦਾਂ ਹੀ ਹੈਗਾ ਵੀ ਉਹ ਕੇਸ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕਰ ਰਹੇ ਹੈ ਕਿ ਉਹਦੇ ਨਾਲ ਕੀ ਹੋਇਆ ਕਿ ਉਹਨਾਂ ਕੋਲ ਆਪਣੀ ਗੱਲ ਕਹਿਣ ਦਾ ਮੌਕਾ ਵਧਿਆ।
ਹੂੰ ਹੂੰ ਹੂੰ
ਜੱਜ ਸਾਹਿਬ ਦੀ ਉਹਦੇ 'ਚ ਇੰਟਰਵੈਂਸ਼ਨ ਦੇ ਨਾਲ ਉਹਦਾ ਸਕੋਪ ਜਿਹੜਾ ਹੈਗਾ ਗੱਲ ਦਾ ਵੱਧ ਰਿਹਾ ਹੈ, ਕਿਉਂਕਿ
ਹੂੰ ਪਰ ਇੱਕ ਗੱਲ ਮੈਨੂੰ ਸਾਰੇ ਨਾਟਕ ਦੇ ਵਿੱਚੋਂ ਵੀ ਲੱਗੀ, ਭਗਤ ਸਿੰਘ ਦੀਆਂ ਖੈਰ ਲਿਖਤਾਂ 'ਚ ਵੀ ਹੈਗੀ, ਪਰ ਨਾਟਕ 'ਚ ਬਹੁਤ ਉੱਭਰਵੇਂ ਰੂਪ ਵਿੱਚ ਸਾਹਮਣੇ ਆਈ। ਉਹ ਗੱਲ ਮੈਨੂੰ ਇਹ ਲੱਗੀ ਕਿ ਸਰਕਾਰ ਆ ਜਿਹੜੀ ਉਹਨਾਂ ਨੂੰ ਇੱਕ ਆਮ ਅਪਰਾਧੀ ਸਾਬਤ ਕਰਨ 'ਤੇ ਲੱਗੀ ਹੋਈ ਆ ਕਿ ਜਿਨ੍ਹਾਂ ਨੇ ਬੰਦੇ ਮਾਰਨੇ ਸੀ, ਚਾਹੇ ਉਹਨਾਂ ਨੇ ਪਹਿਲਾਂ ਬੰਦਾ ਮਾਰਿਆ ਸਾਂਡਰਸ, ਚਾਹੇ ਉਹਨਾਂ ਨੇ ਉੱਥੇ ਵੀ ਬੰਦਾ ਮਾਰਨੇ ਸੀਗੇ ਆਪਣੇ ਅਸੈਂਬਲੀ ਦੇ ਵਿੱਚ ਵੀ। ਤੇ ਭਗਤ ਸਿੰਘ ਹੋਰਾਂ ਦਾ ਜਿਹੜਾ ਮੁੱਖ ਆਰਗੂਮੈਂਟ ਉਹ ਇਸ ਪਾਸੇ ਵੱਲ ਜਾਂਦਾ ਹੈ ਕਿ ਅਸੀਂ ਤਾਂ ਹਿੰਸਾ ਦੇ ਖਿਲਾਫ ਹਾਂ, ਬੰਦਾ ਮਾਰਨਾ ਸਾਡਾ ਕੰਮ ਨਹੀਂ, ਸਾਡਾ ਤਾਂ ਫੋਕੇ ਬੰਬ ਸਿੱਟ ਕੇ ਧਿਆਨ ਖਿੱਚਣਾ ਸੀ ਕਿ ਸਰਕਾਰ ਜੋ ਕਰ ਰਹੀ ਹੈ ਉਹ ਗਲਤ ਕਰ ਰਹੀ ਹੈ। ਤੇ ਇਸੇ ਲਈ ਉਹ ਜ਼ੋਰ ਵੀ ਇਸ ਗੱਲ ਤੇ ਦਿੰਦੇ ਆ ਕਿ ਸਾਨੂੰ ਤੁਸੀਂ ਬਾਗੀ ਜਾਂ ਸਿਆਸੀ ਵਿਰੋਧੀ ਤਾਂ ਸਮਝੋ ਸਮਝੋ, ਪਰ ਸਾਨੂੰ ਅਪਰਾਧੀ ਨਾ ਸਮਝੋ।
ਉਹਨਾਂ ਦਾ ਸਾਰਾ ਇਸ਼ੂ ਇਹੀ ਸੀ। ਮੈਂ ਕਿ ਜਿਹੜੇ ਇੱਕ ਇਸ ਮੈਂ ਕਿ ਪਲੇ ਦੇ ਵਿੱਚ ਇੱਕ ਬਹੁਤ ਵੱਡੀ ਆਰਗੂਮੈਂਟ ਜਿਹੜੀ ਹੈਗੀ ਆ, ਉਹ ਮੈਲਾਈਸ ਵਰਡ ਦੇ ਅਰਾਊਂਡ ਹੈ। ਉਹ ਕਹਿੰਦੇ ਆਪਣਾ ਸਭ ਆਪਣਾ ਭਗਤ ਸਿੰਘ ਹੋਰੀ ਆਪਣਾ ਆਸਫ ਅਲੀ ਮੈਲਾਈਸ ਵਰਡ ਬਾਰੇ ਕਹਿੰਦੇ ਆ ਵੀ ਇਹਦਾ ਮਤਲਬ ਹੈ ਵੀ ਸਾਡੀ ਦੂਜੇ ਦੇ ਪ੍ਰਤੀ ਸਾਡਾ ਵਿਰੋਧ ਹੈ, ਉਹਦੇ ਨਾਲ ਸਾਡੀ ਦੁਸ਼ਮਣੀ ਹੈ, ਪਰ ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ, ਇਸ ਕਰਕੇ ਵਰਡ ਸਾਡੇ ਤੇ ਲਾਗੂ ਨਹੀਂ ਹੁੰਦਾ। ਜੇ ਵਰਡ ਲਾਗੂ ਨਹੀਂ ਹੁੰਦਾ ਤਾਂ ਐਕਸਪਲੋਸਿਵ ਐਕਟ ਸਾਡੇ ਤੇ ਲੱਗ ਨਹੀਂ ਸਕਦਾ। ਪਰ ਜੱਜ ਕਹਿੰਦਾ ਵੀ ਨਹੀਂ, ਮੈਲਾਈਸ ਵਰਡ ਦੇ ਲਾਅ ਦੇ ਵਿੱਚ ਇਹ ਅਰਥ ਹੈ ਹੀ ਨਹੀਂ। ਉੱਥੇ ਤਾਂ ਲਾਅ ਦੇ ਵਿੱਚ ਅਰਥ ਇਹ ਹੈਗਾ ਵੀ ਤੁਸੀਂ ਕਾਨੂੰਨ ਦੀ ਉਲੰਘਣਾ ਕਰਤੀ ਤੇ ਕਾਨੂੰਨ ਦੀ ਉਲੰਘਣਾ ਕਰਨ ਦੀ ਤੁਹਾਡੇ ਕੋਲ ਕੋਈ ਵੀ ਵੈਲਿਡ ਜਿਹੜਾ ਹੈ ਉਹ ਕਾਰਨ ਨਹੀਂ ਹੈ, ਤਾਂ ਤੁਸੀਂ ਮੈਲਿਸ ਦੇ ਅਪਰਾਧੀ ਹੋ। ਭਗਤ ਸਿੰਘ ਉਹਨਾਂ ਨੂੰ ਕਹਿੰਦੇ ਆ ਵੀ ਭਾਈ ਤੁਸੀਂ ਸਾਨੂੰ ਫਾਹੇ ਲਾ ਦਿਓ, ਕੋਈ ਗੱਲ ਨਹੀਂ, ਸਿਰਫ ਆਹ ਸ਼ਬਦ ਸਾਡੇ ਵਿਰੁੱਧ ਨਾ ਵਰਤੋ। ਤੁਸੀਂ ਸਿਰਫ ਸਾਨੂੰ ਇਹ ਨਾ ਕਹੋ ਵੀ ਅਸੀਂ ਭਾਈ ਕਿਸੇ ਨਾਲ ਦੁਰਵਿਵਹਾਰ ਕੀਤਾ, ਤੁਸੀਂ ਇਹ ਨਾ ਕਹੋ ਵੀ ਭਾਈ ਅਸੀਂ ਇਹ ਕੁਛ ਬਦਲਾ ਲੈਣ ਲਈ ਕੀਤਾ। ਤੁਸੀਂ ਕਹੋ ਸਾਨੂੰ ਸਜ਼ਾ ਜੋ ਮਰਜ਼ੀ ਦੇ ਦਿਓ, ਪਰ ਸਾਨੂੰ ਮਾੜੇ ਨਾ ਕਹੋ, ਅਸੀਂ ਮਾੜੇ ਨਹੀਂ ਹਾਂ। ਕਿਉਂਕਿ ਇਹ ਜਿਹੜੀ ਸਾਰੇ ਦੇ ਸਾਰੇ ਪਲੇ ਦੇ ਵਿੱਚ ਜਿਹੜੀ ਲੜਾਈ ਹੈਗੀ ਹੈ, ਜਿਹੜਾ ਮੈਂ ਕਿ ਬਹਿਸ ਹੈਗੀ ਹੈ, ਉਹ ਸਾਰੀ ਇਹਨਾਂ ਸ਼ਬਦਾਂ ਦੇ ਅਰਾਊਂਡ ਬਹਿਸ ਹੈ, ਜਿਹਦੇ ਵਿੱਚ ਉਹ ਕਹਿੰਦੇ ਵੀ ਭਾਈ ਅਸੀਂ ਅਪਰਾਧੀ ਨਹੀਂ ਹਾਂ, ਅਸੀਂ ਅਪਰਾਧੀ ਇਸ ਲਈ ਨਹੀਂ ਹਾਂ ਵੀ ਅਸੀਂ ਤਾਂ ਸਿਰਫ ਤੇ ਸਿਰਫ ਆਪਣਾ ਫਰਜ਼ ਪੂਰਾ ਕਰ ਰਹੇ ਹਾਂ, ਜੋ ਸਾਡਾ ਲੋਕਾਂ ਦੇ ਸਮਾਜ ਪ੍ਰਤੀ ਸਾਡਾ ਫਰਜ਼ ਹੈ ਵੀ ਅਸੀਂ ਆਪਣੇ ਲੋਕਾਂ ਦੀ ਗੱਲ ਰੱਖਣੀ ਚਾਹ ਰਹੇ ਹਾਂ ਵੀ ਸਾਡੇ ਲੋਕ ਜਿਹੜੇ ਹੈ ਉਹ ਪਰੇਸ਼ਾਨ ਹੈ, ਤੰਗ ਹੈ, ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ, ਤੇ ਅਸੀਂ ਉਹਦੇ ਲਈ ਰੌਲਾ ਪਾਉਣਾ ਚਾਹ ਰਹੇ ਹਾਂ। ਤੇ ਕੋਰਟ ਕਹਿ ਰਹੀ ਹੈ ਵੀ ਨਹੀਂ, ਤੁਸੀਂ ਬੰਬ ਸਿੱਟਿਆ, ਬੰਬ ਸਿੱਟ ਕੇ ਬੰਦਾ ਮਰ ਸਕਦਾ ਸੀ, ਕਿਉਂਕਿ ਬੰਦਾ ਮਰ ਸਕਦਾ ਸੀ।
ਨਹੀਂ, ਮੈਂ ਜਿਹੜਾ ਕਹਿੰਦਾ ਨਾ ਵੀ ਨਾਟਕ ਦੇ ਵਿੱਚ ਤੁਸੀਂ ਇਸ ਗੱਲ ਦੇ ਉੱਤੇ ਬਹੁਤ ਆਰਗੂਮੈਂਟ ਦਿੱਤੇ ਆ ਕਿ ਉਹ ਕਹਿੰਦੇ ਕਿ ਬੰਦਾ ਮਾਰਨਾ ਸਾਡਾ ਮਾ ਕਿ ਧਿਆਨ ਹੀ ਨਹੀਂ ਸੀ, ਕਿ ਅਸੀਂ ਤਾਂ ਬੰਦਾ ਮਾਰਨਾ ਹੀ ਨਹੀਂ ਚਾਹੁੰਦੇ ਸੀ, ਤੇ ਨਾ ਹੀ ਬੰਦਾ ਮਰਿਆ, ਤੇ ਨਾ ਹੀ ਬੰਦਾ ਮਾਰਨਾ ਸਾਡਾ ਕੰਮ ਸੀ। ਤੇ ਜੱਜ ਇਸ ਗੱਲ ਤੇ ਤਕਨੀਕੀ ਤੌਰ ਤੇ ਆ ਕਿ ਬੰਦਾ ਮਰ ਵੀ ਸਕਦਾ ਸੀ, ਮਰਿਆ ਨਹੀਂ,
ਮਰਿਆ ਨਹੀਂ, ਪਰ ਮਰ ਸਕਦਾ ਸੀ, ਮਰ ਵੀ ਸਕਦਾ ਸੀ।
ਤੁਸੀਂ ਭਾਵੇਂ ਆਪਦੀ ਇੰਟੈਂਸ਼ਨ ਸ਼ੋਅ ਕਰ ਦਿੱਤੀ ਜਿਹੜੇ ਪੈਂਫਲੇਟ ਸਿੱਟੇ ਉਹਨਾਂ ਨਾਲ ਕਿ ਤੁਹਾਡਾ ਬੰਦਾ ਮਾਰਨਾ ਕੰਮ ਨਹੀਂ ਸੀ, ਪਰ ਇਸ ਦੇ ਬਾਵਜੂਦ ਵੀ ਬੰਦਾ ਮਰ ਸਕਦਾ ਸੀ, ਬੰਦਾ ਮਰ ਸਕਦਾ ਸੀ।
ਉਹ ਕਹਿੰਦੇ ਵੀ ਜਦੋਂ ਬੰਬ ਸਿੱਟਿਆ ਗਿਆ ਬੰਬ ਸਿੱਟਣ ਤੋਂ ਬਾਅਦ ਤੁਹਾਡਾ ਉਹਦੇ ਉੱਪਰ ਕੰਟਰੋਲ ਨਹੀਂ ਹੈ।
ਹਾਂ, ਤੁਸੀਂ ਇੰਨੇ ਕਿੰਨੇ ਕੁ ਪ੍ਰਸਾਈਜ਼ ਸਿੱਟ ਸਕਦੇ ਸੀਗੇ ਵੀ?
ਹਾਂ, ਵੀ ਕਿੰਨਾ ਕਰ ਉਸ ਥਾਂ once you have thrown it, ਉਸ ਤੋਂ ਬਾਅਦ ਤੁਹਾਡਾ ਉਹ ਨਹੀਂ ਹੈ ਵੀ ਉਸ ਤੋਂ ਬਾਅਦ ਬਚ ਗਿਆ ਜਿਹੜਾ ਬੰਦਾ, ਉਹ ਕਿਸਮਤ ਦੀ ਗੱਲ ਹੈ।
ਯਾਨੀ ਅਸਲ ਦੇ ਵਿੱਚ ਤਾਂ ਇਹ ਕਿ ਭਗਤ ਸਿੰਘ ਹੋਰਾਂ ਨੇ ਜਦੋਂ ਖਾਲੀ ਬੰਬ ਸਿੱਟਿਆ ਤੇ ਉਹਨਾਂ ਦਾ ਵੀ ਮੁੱਖ ਆਰਗੂਮੈਂਟ ਇਹ ਸੀ ਕਿ ਅਸੀਂ ਜਨਤਾ ਦੇ ਸਾਹਮਣੇ ਇਹ ਗੱਲ ਦਰਸਾਵਾਂਗੇ ਕਿ ਅਸੀਂ ਸਿਰਫ ਚੇਤਾਵਨੀ ਦੇਣੀ ਚਾਹੁੰਦੇ ਹਾਂ ਜਾਂ ਅਸੀਂ ਧਿਆਨ ਖਿੱਚਣਾ ਚਾਹੁੰਦੇ ਹਾਂ ਜਾਂ ਅਸੀਂ ਬ੍ਰਿਟਿਸ਼ ਸਾਮਰਾਜ ਨੂੰ ਇੱਕ ਤਰ੍ਹਾਂ ਨਾਲ ਡਰਾਉਣਾ ਚਾਹੁੰਦੇ ਹਾਂ ਕਿ ਅਸੀਂ ਜਾਗ ਚੁੱਕੇ ਹਾਂ, ਹੁਣ ਸਾਡਾ ਦੇਸ਼ ਛੱਡ ਜਾਓ।
ਚੇਤਾਵਨੀ ਦੇਣਾ, ਯੈਸ, ਛੱਡ।
ਉਹ ਕਹਿੰਦੇ ਕਿ ਨਹੀਂ, ਤੁਹਾਡਾ ਇਹ ਐਕਟ ਸੱਚਮੁੱਚ ਵੀ ਸਾਨੂੰ ਮਾਰ ਸਕਦਾ ਸੀ।
ਨਹੀਂ, ਉਸ ਤੋਂ ਇਲਾਵਾ ਉਹਨਾਂ ਦਾ ਮਤਲਬ ਇਹ ਵੀ ਸਾਨੂੰ ਇਹਨਾਂ ਗੱਲਾਂ ਨਾਲ ਮਤਲਬ ਕੋਈ ਨਹੀਂ, ਸਾਨੂੰ ਤਾਂ ਇੰਨੇ ਸਾਨੂੰ ਤਾਂ ਮਤਲਬ ਇੰਨਾ ਕੁ ਵੀ ਭਾਈ ਤੁਸੀਂ ਆਏ, ਤੁਸੀਂ ਬੰਬ ਸਿੱਟਿਆ, ਤੁਸੀਂ ਬੰਬ ਸਿੱਟਣ ਦੇ ਦੋਸ਼ੀ ਹੋ, ਇਹਦੇ ਬੰਬ ਨਾਲ ਬੰਦੇ ਮਰ ਸਕਦੇ ਸੀ, ਆਹ ਤੁਹਾਡੇ ਤੇ ਕਾਨੂੰਨ ਲੱਗਦਾ, ਇਸ ਕਾਨੂੰਨ ਦੇ ਅੰਦਰ ਅਸੀਂ ਤੁਹਾਨੂੰ ਅੰਦਰ ਕਰਤਾ, ਨਥਿੰਗ ਡੂਇੰਗ।
ਆਹ ਪਰਪਜ਼, ਹਾਂ, ਜਿਹੜੀ ਗੱਲ ਉਹ ਕਹਿੰਦੇ ਆ।
ਸਾਡਾ ਹੋਰ ਕਿਸੇ ਚੀਜ਼ ਦਾ ਮਤਲਬ ਨਹੀਂ ਹੈ ਤੁਹਾਡੇ।
ਅੱਛਾ, ਚਲੋ, ਮੈਂ ਜਿਹੜੀ ਤੁਹਾਡੇ ਨਾਲ ਹੁਣ ਲਾਸਟ ਇਸ ਵਿਸ਼ੇ ਤੇ ਗੱਲਬਾਤ ਕਰਨੀ ਚਾਹੁੰਦਾ, ਉਹ ਇੰਨੀ ਗੱਲਬਾਤ ਕਰਨੀ ਚਾਹੁੰਦਾ ਕਿ ਭਗਤ ਸਿੰਘ ਹੋਰਾਂ ਨੇ ਜਿਸ ਸਮੇਂ ਇਹ ਸਾਰੀ ਗੱਲ ਜ਼ਿੰਦਗੀ ਦੇ ਵਿੱਚ ਖੇਡੀ ਜਾਂ ਕਰੀ ਤਾਂ ਉਹਨਾਂ ਦਾ ਮੰਤਵ ਲੋਕਾਂ ਤੱਕ ਆਪਣੀ ਗੱਲ ਪਹੁੰਚਾਉਣੀ ਸੀ। ਉਸ ਸਮੇਂ ਇਹ ਗੱਲ ਪਹੁੰਚ ਵੀ ਗਈ। ਹੁਣ ਇੰਨੇ ਸਾਲਾਂ ਬਾਅਦ ਤੁਸੀਂ ਨਾਟਕ ਲਿਖ ਕੇ ਇੱਕ ਵਾਰ ਉਹੀ ਗੱਲ ਲੋਕਾਂ ਤੱਕ ਦੁਬਾਰਾ ਪਹੁੰਚਾਉਣੀ ਚਾਹੁੰਦੇ ਹੋ। ਅੱਜ ਦੇ ਕੰਟੈਕਸਟ ਦੇ ਵਿੱਚ ਤੁਹਾਨੂੰ ਕਿਉਂ ਲੱਗਦਾ ਕਿ ਭਗਤ ਸਿੰਘ ਦੀ ਗੱਲ ਦੁਬਾਰਾ ਫਿਰ ਪਹੁੰਚਾਉਣੀ ਚਾਹੀਦੀ ਹੈ? ਸਿਰਫ ਇਤਿਹਾਸ ਦੇ ਵਿੱਚ ਉਹਨਾਂ ਨਾਲ ਨਿਆਂ ਕਰਨ ਲਈ ਜਾਂ ਉਹਦੀ ਕੋਈ ਕੰਟੈਂਪਰੇਰੀ ਰੈਲੇਵੈਂਸ ਵੀ ਬਣਦੀ ਹੈ?
ਇੱਦਾਂ ਵੀ ਉਹਨਾਂ ਨੂੰ ਜਦੋਂ ਤੁਸੀਂ ਪਲੇ ਪੜ੍ਹ ਲੈਂਦੇ ਹੋ ਜਾਂ ਤੁਸੀਂ ਪੜ੍ਹ ਰਹੇ ਹੁੰਦੇ ਹੋ, ਤੁਹਾਨੂੰ ਐਂ ਤਾਂ ਲੱਗਦਾ ਹੀ ਨਹੀਂ ਹੈ ਵੀ ਉਹ 1930 'ਚ ਹੋ ਰਿਹਾ। ਤੁਹਾਨੂੰ ਤਾਂ ਬਿਲਕੁਲ ਉਸ ਟਾਈਮ ਲੱਗ ਰਿਹਾ ਹੁੰਦਾ ਵੀ ਅੱਜ ਹੋ ਰਿਹਾ। ਕੁਛ ਤਾਂ ਬਦਲਿਆ ਹੋਵੇ ਨਾ। ਤੁਸੀਂ ਮਗਰ ਰੈਲੀਵੈਂਸ ਦੀ ਗੱਲ ਕਰਦੇ, ਤੁਹਾਨੂੰ ਲੱਗੂ ਵੀ ਇਹ 100% ਰੈਲੀਵੈਂਟ ਹੈ, ਵੀ ਕੁਛ ਵੀ ਨਹੀਂ ਬਦਲਿਆ।
ਯਾਨੀ ਕਿ ਉਸ ਜਿਹੜੇ ਉਹਨਾਂ ਦਾ ਸ਼ਬਦ ਹੁੰਦੇ ਸੀ ਵੀ ਇਹ ਨਹੀਂ ਅਸੀਂ ਚਾਹੁੰਦੇ ਕਿ ਵੀ ਗੋਰੇ ਅੰਗਰੇਜ਼ਾਂ ਦੀ ਥਾਂ ਤੇ ਕਾਲੇ ਆ ਜਾਣ, ਤੇ ਤੁਹਾਨੂੰ ਲੱਗਦਾ ਕਿ ਸਿਰਫ ਅੰਗਰੇਜ਼ ਰੰਗ ਹੀ ਬਦਲਿਆ, ਕੋਰਟ ਪ੍ਰੋਸੀਜਰ ਜਾਂ ਸੱਤਾ ਦਾ ਰੂਪ ਉਹੀ।
ਸਭ ਤੋਂ ਵੱਡਾ ਕੀ ਹੈਗਾ ਜਿਹੜੇ ਇਸ ਕੇਸ ਦੇ ਵਿੱਚ, ਜੇ ਅਸੀਂ ਆਪਾਂ ਟੈਕਨੀਕੈਲਿਟੀ ਤੇ ਆ ਜਾਂਦੇ ਹਾਂ, ਟੈਕਨੀਕੈਲਿਟੀ ਇਹ ਹੈਗੀ ਹੈ ਵੀ ਕੋਈ ਬੰਦਾ ਕੁਝ ਵੀ ਕਰ ਰਿਹਾ ਹੈ, ਤੁਸੀਂ ਉਹਨਾਂ ਚੀਜ਼ਾਂ ਨੂੰ ਕੈਟੇਗਰਾਈਜ਼ ਕਰਤਾ ਵੀ ਭਾਈ ਜੇ ਤੁਸੀਂ ਹੱਥ ਨੂੰ ਐਂ ਕਰਿਆ ਤਾਂ ਐਂ ਹੱਥ ਕਰਨ ਦਾ ਮਤਲਬ ਇਹ ਹੈ, ਹੱਥ ਨੂੰ ਐਂ ਕਰਿਆ ਤਾਂ ਇਹਦਾ ਮਤਲਬ ਇਹ ਹੈ, ਐਂ ਕਰਿਆ ਤਾਂ ਇਹ ਹੈ।
ਹੂੰ
ਤੇ ਜਦੋਂ ਤੁਹਾਨੂੰ ਜੱਜ ਕਰਿਆ ਜਾਊਗਾ, ਤੁਹਾਨੂੰ ਹੋਰ ਕਿਸੇ ਚੀਜ਼ ਨਾਲ ਜੱਜ ਨਹੀਂ ਕਰਿਆ ਜਾਊਗਾ, ਸਿਰਫ ਇਹੀ ਜੱਜ ਕਰਿਆ ਜਾਊ, ਤੁਹਾਡਾ ਹੱਥ ਇੱਥੇ ਹੈ, ਤੁਹਾਡਾ ਹੱਥ ਇੱਥੇ ਹੈ, ਤੁਹਾਡਾ ਹੱਥ ਇੱਥੇ ਹੈ।
ਹੂੰ
ਉਹ ਜਿਹੜਾ ਕਾਨੂੰਨ ਉਦੋਂ ਸੀ ਜਿਹਦੇ 'ਚ ਉਹਨਾਂ ਨੂੰ ਟਰਾਈ ਕਰਿਆ ਜਾ ਰਿਹਾ ਸੀ, ਉਹ ਕਾਨੂੰਨ ਤਾਂ ਭਾਈ ਸਾਰੇ ਉੱਦਾਂ ਹੀ ਹੈ ਨਾ। ਅੱਜ ਵੀ ਉਹਨਾਂ ਬੰਦਿਆਂ ਨੂੰ ਸਾਰਿਆਂ ਨੂੰ ਉੱਦਾਂ ਹੀ ਜੱਜ ਕਰਿਆ ਜਾ ਰਿਹਾ। ਅੱਜ ਕਿਹੜਾ ਕਿਸੇ ਨੂੰ ਇਹ ਪੁੱਛਿਆ ਜਾ ਰਿਹਾ ਵੀ ਤੇਰੀ ਭਾਈ ਇਹ ਕਰਨ ਦੇ ਪਿੱਛੇ ਐਂਬੀਸ਼ਨ ਕਿਆ ਸੀ।
ਹੂੰ
ਅੱਜ ਬੰਦੇ ਜਿਹੜੇ ਹੈਗੇ ਆ ਇੰਨੇ 2-2 ਸਾਲ ਦੇ, 4-4 ਸਾਲ ਦੇ, 5-5 ਸਾਲ ਦੇ ਜੇਲ੍ਹਾਂ 'ਚ ਬੈਠੇ ਆ, ਉਹ ਉੱਦਾਂ ਹੀ ਬੈਠੇ ਆ।
ਹੂੰ
ਉਹਨਾਂ ਨੂੰ ਜ਼ਮਾਨਤ ਵੀ ਉਹਨਾਂ ਨੂੰ ਕਿਹੜਾ ਹੋ ਗਈ।
ਤਾਂ ਨਹੀਂ, ਖੈਰ ਉਹ ਤਾਂ ਆਪਾਂ ਉਹ ਕੋਰਾਗਾਂਵ ਭੀਮਾ ਕੇਸ ਦੇ ਵਿੱਚ ਵੇਖ ਹੀ ਚੁੱਕੇ ਹਾਂ ਸੇਮ।
ਉਹ ਬੈਠੀ ਹੈ, ਬੈਠੀ ਹੈ, ਬੈਠੀ ਸੀ, ਉਦੋਂ ਹੀ ਬੈਠੇ ਆ।
ਤੇ ਉਹ ਆਰਗੂਮੈਂਟ ਵੀ ਉਸੇ ਕਿਸਮ ਦੇ ਆ ਕਿ ਤੁਸੀਂ ਬਹੁਤ ਖਤਰਨਾਕ ਆ, ਸਾਨੂੰ ਡਰ ਲੱਗਦਾ ਤੁਹਾਡੇ ਤੋਂ।
ਤੁਸੀਂ ਜੇ ਜਿਹੜੀ ਪਟੀਸ਼ਨ, ਮੈਂ ਕਿਹਾ ਤੁਸੀਂ ਜਿਹੜਾ ਚਾਰਜ ਸ਼ੀਟ ਹੈ, ਤੁਸੀਂ 1907 ਤੋਂ ਲੈ ਕੇ 1930-35 ਤੱਕ ਦੇ ਕਿਸੇ ਕੇਸ ਦੀ ਚਾਰਜ ਸ਼ੀਟ ਪੜ੍ਹ ਲਓ, ਤੁਸੀਂ ਅੱਜ ਦੇ ਕਿਸੇ ਕੇਸ ਦੀ ਚਾਰਜ ਸ਼ੀਟ ਪੜ੍ਹ ਲਓ, ਤੁਸੀਂ ਸੰਨ ਬਦਲ ਕੇ ਆਪਸ ਵਿੱਚ ਰਿਪਲੇਸ ਕਰ ਸਕਦੇ ਹੋ।
ਹੂੰ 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 ਹੂੰ
ਨਾ ਭਾਸ਼ਾ ਬਦਲੀ, ਨਾ ਲਿਖਣ ਦਾ ਅੰਦਾਜ਼ ਬਦਲਿਆ, ਨਾ ਗੱਲਾਂ ਬਦਲੀਆਂ, ਨਾ ਤਰੀਕੇ ਬਦਲੇ।
ਹੂੰ
ਉਦੋਂ ਹੀ ਤੁਹਾਡੇ ਵਿੱਚ ਬੰਦੇ ਪਾਏ ਜਾਣਗੇ, ਉਦੋਂ ਹੀ ਤੁਹਾਨੂੰ ਸਿਰਫ ਟੈਕਨੋਲੋਜੀਕਲ ਥੋੜ੍ਹੀ ਚੇਂਜ ਹੈਗੀ ਹੈ ਵੀ ਪਹਿਲਾਂ ਸਬੂਤ ਇਕੱਠੇ ਕਰਨ ਵਾਸਤੇ ਤੁਹਾਨੂੰ ਸਿਰਫ ਕੇ ਗਵਾਹ ਉਹ ਲੈਣੇ ਪੈਂਦੇ ਸੀ। ਹੁਣ ਤੁਹਾਡੇ ਜੇਬ 'ਚ ਜਿਹੜਾ ਫੋਨ ਪਿਆ, ਸਭ ਤੋਂ ਵੱਡਾ ਤੁਹਾਡੇ ਖਿਲਾਫ ਗਵਾਹ ਉਹੀ ਹੋ ਗਿਆ। ਤੁਹਾਡੇ ਕੋਲ ਜਿਹੜਾ ਲੈਪਟਾਪ ਹੈ, ਉਹ ਤੁਹਾਡੇ ਖਿਲਾਫ ਗਵਾਹ ਹੋ ਗਿਆ। ਤੁਹਾਡੇ ਕੋਲ ਕਿਤਾਬ ਪਈ ਆ, ਉਹ ਤੁਹਾਡੇ ਖਿਲਾਫ ਗਵਾਹ ਹੋ ਗਿਆ। ਕਿਤਾਬਾਂ ਤਾਂ ਉਦੋਂ ਵੀ ਗਵਾਹ ਹੈਗੀਆਂ ਸੀ,
ਹੂੰ ਹੂੰ ਕਿਤਾਬਾਂ ਦਾ ਸੀ।
ਕਿਤਾਬਾਂ ਤਾਂ ਉਦੋਂ ਵੀ ਗਵਾਹ ਹੈਗੀਆਂ ਸੀ। ਬਸ ਆਹ ਹੁਣ ਉਹਦੇ ਨਾਲ ਗਵਾਹ ਇੰਨੀ ਬਦਲੇ, ਹੋਰ ਤਾਂ ਕੁਛ ਨਹੀਂ ਬਦਲੇ, ਬਾਕੀ ਸਭ ਕੁਛ ਤਾਂ ਉਹੀ ਹੈ।
ਹੂੰ ਹੂੰ ਚਲੋ, ਆਖਰ ਤੇ ਮੈਂ ਕਿ ਹੁਣ ਇਸ ਨਾਟਕ ਨੂੰ ਅਸੀਂ ਕਹਿ ਲਓ ਕਿ ਮੰਚ ਤੇ ਜਾਂ ਪਰਦੇ ਤੇ ਕਦੋਂ ਦੇਖਾਂ?
ਦੇਖੋ, ਇਹਨੂੰ ਕੇਵਲ ਧਾਲੀਵਾਲ ਜੀ ਬੜੀ ਜਲਦੀ ਤਿਆਰ ਕਰ ਰਹੇ ਹੈ ਤੇ ਪਹਿਲਾਂ ਸਟੇਜ ਤੇ ਇੱਕ ਵਾਰ ਸਟੇਜ ਹੋ ਲਵੇ, ਫਿਰ ਇਹਨੂੰ ਜੋ ਵੀ ਠੀਕ ਕਰਨਾ ਹੋਇਆ ਕਰਨ ਤੋਂ ਬਾਅਦ ਫਿਰ ਉਸ ਤੋਂ ਬਾਅਦ ਦੂਜੇ ਰੂਪ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰਾਂਗੇ।
ਹੂੰ ਹੂੰ ਜੈਨ ਸਾਹਿਬ ਨਾਲ ਗੱਲ ਕੀਤੀ ਉਸ ਨਾਟਕ ਬਾਰੇ ਕਿ ਜਿਹੜਾ ਨਾਟਕ ਹਜੇ ਮੰਚ ਤੇ ਖੇਡਿਆ ਜਾਣਾ, ਜਿਹਨੇ ਹਜੇ ਪੁਸਤਕ ਰੂਪ ਲੈਣਾ, ਪਰ ਆਪਣੇ ਆਪ ਵਿੱਚ ਇਹ ਨਾਟਕ ਮੈਨੂੰ ਇਸ ਪੱਖੋਂ ਬੜਾ ਵਧੀਆ ਲੱਗਿਆ ਕਿ ਬਹੁਤ ਘੱਟ ਅਜਿਹੇ ਨਾਟਕ ਨੇ ਕਿ ਜਿਹੜੇ ਇਤਿਹਾਸਕ ਤੌਰ ਤੇ ਵੀ ਸਹੀ ਹੋਣ ਤੇ ਨਾਲ ਦੀ ਨਾਲ ਹੀ ਉਹ ਕਹਿ ਸਕਦੇ ਹਾਂ ਕਿ ਉਸ ਸਮੇਂ ਦੇ ਜਜ਼ਬਾਤਾਂ ਨੂੰ ਵੀ ਪਕੜਦੇ ਹੋਣ। ਜੈਨ ਸਾਹਿਬ, ਇਸ ਨਵੇਂ ਖੇਤਰ ਦੇ ਵਿੱਚ, ਨਾਟਕਕਾਰੀ ਦੇ ਖੇਤਰ ਵਿੱਚ ਤੁਹਾਡਾ ਸਵਾਗਤ, ਬਹੁਤ ਬਹੁਤ ਮੁਬਾਰਕਾਂ।
Thank you, thank you.